ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬਣਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ سہولت ਦਿੱਤੀ ਦਿਖਾ ਦਿਓ 60000 ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ ਹੈ ਪ੍ਰੇਸ਼ਤੀ ਆਰਥ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਈਆ ਅਸ਼ਧਿਆਨਾਂ ਤੇ ਲਿਆ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ 941 ਕਰੋੜ ਰੁਪਈਆ ਕੱਲ ਕਰਜ਼ਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਲੈਤਾ ਹੈ ਇੱਕ ਮਹੀਨੇ ਦੇ ਅੰਦਰ 4450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਏ ਕਰਜ਼ਾ ਲੈ ਚੁੱਕੇ ਹੈ ਇੱਕ ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬੰਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ 60000 ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ ਹੈ ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ ਚ ਕਰੋੜਾਂ ਰੁਪਇਆ ਅਸਥਿਆਨਾਂ ਤੇ ਲਾਇਆ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਵੱਡੇ ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ ਇਕੱਲੇ ਲੁੱਟਣ ਦਾ ਕੰਮ ਕਰ ਰਹੇ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ 3-400 ਕਰੋੜ ਇਕੱਠਾ ਕਰਜ਼ਾ ਲੈ ਲੈਣਗੇ ਉਦੇ ਬਾਅਦ ਲਾਊਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦੰਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹਣਾ ਸਰ ਜੇ ਇਹਦੀ ਲੁੱਟ ਕੀਤੀ ਤੁਸੀਂ ਕਹਿ ਰਹੇ ਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਊ ਸਰ ਆ ਤਾਂ ਇੱਕ ਐ ਜੀ ਚੀਜ਼ ਹੈ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਹੈ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਨੂੰ ਤਬਾਹ ਕੀਤਾ ਹੈ ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਿਹਾ ਹੈ ਤੈਨੂੰ ਕੋਰਟ ਕੈਂਪ ਕੀਤਾ